ਓ ਮੇਰਿਓ ਵੀਰੋ, ਸਾਡਾ ਸਿੱਖ ਬਣਨ ਦਾ ਕੋਈ ਫਾਇਦਾ ਨਹੀਂ। ਇਸ ਧਰਨੇ ਦੇ ਉੱਤੇ ਅੱਗੇ ਹੁਵਾਰਾ ਹੋਵੇਗਾ, ਅਸੀਂ ਮਗਰ ਸਾਰੇ ਉਹਦੇ ਹੋਵਾਂਗੇ, ਅਸੀਂ ਜਿਉਂਦੇ ਘਰ ਨਹੀਂ ਜਾਵਾਂਗੇ। ਮੇਰੀ ਤੇ ਇੰਨੀ ਬੇਨਤੀ ਜੇ, 15 ਅਗਸਤ ਨੂੰ ਜੋ ਇੱਥੋਂ ਸਿੱਖਾਂ ਨੇ ਕਾਲ ਦਿੱਤੀ ਹੈ, ਉਹ ਕਾਲ ਨੂੰ ਕਬੂਲ ਕਰਕੇ ਮਾਈਆਂ, ਬਜ਼ੁਰਗ, ਬੱਚੇ ਸਾਰੇ ਚੰਡੀਗੜ੍ਹ 17 ਸੈਕਟਰ ਦੇ ਵਿੱਚ ਪਹੁੰਚ ਜਾਣਾ ਹੈ।
15 ਅਗਸਤ ਨੂੰ ਸਾਰੇ
ਇੱਥੇ ਮੈਂ 25 ਸਾਲ ਲਾ ਕੇ ਆਇਆ ਵਾਂ। ਸੈਂਟਰ ਦੇ ਨਾਲ ਲੜਦਾ ਲੜਦਾ, ਜਾ ਕੇ ਥਾਣਿਆਂ 'ਚ ਵੇਖ ਲਓ, ਚੌਂਕੀਆਂ 'ਚ ਵੇਖ ਲਓ, ਮੇਰੇ ਨਾਂ ਲਿਖੇ ਹੋਏ ਨੇ। ਕਿੰਨੇ ਸਾਲ ਹੋ ਗਏ ਨੇ ਤੇ ਤੁਸੀਂ ਅੱਜ ਆਪਣੇ ਬੰਦੇ ਵਾਸਤੇ, ਸਿੱਖ ਵਾਸਤੇ ਨਾ ਜਾਈਏ ਅਸੀਂ, ਤੇ ਸਾਡੀ ਜ਼ਿੰਦਗੀ ਨੂੰ ਲਾਹਨਤ ਏ। ਇਹ ਸਾਡਾ ਜਨਮ ਲੈਣ ਦਾ, ਗੁਰੂ ਗੋਬਿੰਦ ਸਿੰਘ ਨਾਲ ਲੱਗਣ ਦਾ ਕੋਈ ਫਾਇਦਾ ਨਹੀਂ।